ਉਹ ਏਡਸ ਆ, ਤੇ ਭਾਵੇਂ ਕੋਈ ਚਮੜੀ ਦੀਆਂ ਬਿਮਾਰੀਆਂ ਕਿਉਂ ਨਾ ਹੋਣ, ਭਾਵੇਂ ਦਿਲ ਦੀਆਂ ਬਿਮਾਰੀਆਂ ਕਿਉਂ ਨਾ ਹੋਣ, ਤੇ ਉਹ ਸਾਰੀਆਂ ਬਿਮਾਰੀਆਂ ਜਿਨ੍ਹਾਂ ਦੇ ਨਾਮ ਵੀ ਮੈਨੂੰ ਨਹੀਂ ਪਤਾ, ਉਹਨਾਂ ਵੀ ਬਿਮਾਰੀਆਂ ਤੋਂ ਸ਼ਬਦ ਤੁਹਾਨੂੰ ਚੰਗਾ ਕਰਨ ਦੀ ਤਾਕਤ ਰੱਖਦਾ ਹੈ ਅਤੇ ਉਹ ਸ਼ਬਦ ਹੈ ਯਿਸੂ ਮਸੀਹ। ਅੱਜ ਆਪਣੇ ਨਾਲ ਇਸ ਸ਼ਬਦ ਨੂੰ ਲੈ ਕੇ ਆਪਣੇ ਘਰਾਂ ਵਿੱਚ ਵੜਿਓ। ਤੁਸੀਂ ਇਸ ਜਗ੍ਹਾ ਤੇ ਆਏ ਹੋ, ਖਾਲੀ ਪੱਲੇ ਝਾੜ ਕੇ ਨਾ ਤੁਰ ਜਾਇਓ। ਆਪਣੇ ਪੱਲੇ ਦੇ ਵਿੱਚ ਇਸ ਸ਼ਬਦ ਨੂੰ ਭਰ ਕੇ ਲੈ ਕੇ ਜਾਇਓ। ਆਪਣੇ ਘਰਾਂ ਦੇ ਵਿੱਚ ਆਪਣੇ ਨਾਲ ਇਸ ਸ਼ਬਦ ਨੂੰ ਲੈ ਕੇ ਜਾਵੋ। ਇਸ ਸ਼ਬਦ ਨੂੰ ਆਪਣੇ ਦਿਲ ਦੇ ਵਿੱਚ ਸਟੋਰ ਕਰ ਲਵੋ। ਕਦੀ ਕਿਸੇ ਵੀ ਚੀਜ਼ ਦੀ ਤੁਹਾਨੂੰ ਕੋਈ ਕਮੀ ਤੁਹਾਡੇ ਜੀਵਨ ਦੇ ਵਿੱਚ ਨਹੀਂ ਹੋਵੇਗੀ, ਕਿਉਂਕਿ ਉਹ ਕਿਰਪਾਲੂ ਸ਼ਬਦ ਤੁਹਾਡੇ ਨਾਲ ਵਾਸ ਕਰੇਗਾ। ਜਿਹੜੀਆਂ ਕਿਰਪਾ ਤੁਸੀਂ ਮੰਗਦੇ ਫਿਰਦੇ ਹੋ, ਆਹ ਕਿਰਪਾ ਕਰ ਦਿਓ, ਆਹ ਕਿਰਪਾ ਕਰ ਦਿਓ, ਇੰਨੀ ਕੁ ਕਿਰਪਾ ਕਰ ਦਿਓ, ਕਹਿੰਦੇ ਥੋੜ੍ਹੀ ਜਿਹੀ ਕਿਰਪਾ ਕਰ ਦਿਓ। ਉਹ ਕਿਰਪਾਲੂ ਹੀ ਜਦੋਂ ਤੁਹਾਡੇ ਨਾਲ ਹੋਵੇਗਾ ਤੇ ਥੋੜ੍ਹੀ ਥੋੜ੍ਹੀ ਮੰਗਣ ਦੀ ਜ਼ਰੂਰਤ ਨਹੀਂ ਪੈਣੀ, ਤੁਸੀਂ ਤਾਂ ਵੰਡਣ ਵਾਲੇ ਬਣ ਜਾਵੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਿਰਪਾ ਕਿੱਦਾਂ ਵੰਡਦੇ ਆਪਾਂ? ਜਦੋਂ ਆਪਾਂ ਕਿਸੇ ਦੁਖੀ ਨੂੰ ਜਾ ਕੇ ਦੱਸਦੇ ਹਾਂ, ਮੈਨੂੰ ਯਿਸੂ ਮਸੀਹ ਨੇ ਬਚਾਇਆ ਆ, ਤੈਨੂੰ ਵੀ ਬਚਾ ਸਕਦੇ ਆ। ਤੇ ਜਦੋਂ ਉਹ ਯਿਸੂ ਮਸੀਹ ਜੀ ਨੂੰ ਆਪਣੇ ਜੀਵਨ 'ਚ ਲੈ ਕੇ ਬਚ ਜਾਂਦਾ, ਉਹ ਕਹਿੰਦਾ ਮੈਂ ਤੇਰਾ ਬਹੁਤ ਧੰਨਵਾਦ ਕਰਦਾ, ਤੂੰ ਤਾਂ ਮੇਰੇ ਤੇ ਕਿਰਪਾ ਹੀ ਕਰਤੀ ਯਿਸੂ ਮਸੀਹ ਦਾ ਨਾਮ ਦੱਸ ਕੇ। ਕਿਰਪਾ ਵੰਡੀ ਗਈ। ਅਸੀਂ ਕਿਰਪਾ ਮੰਗਣ ਵਾਲੇ ਹੀ ਨਹੀਂ ਰਹਿ ਜਾਣਾ, ਕਿਰਪਾ ਵੰਡਣ ਵਾਲੇ ਬਣ ਜਾਣਾ ਆ। ਇਸ ਲਈ ਅਸੀਂ ਹਮੇਸ਼ਾ ਮੰਗਤੇ ਹੀ ਨਹੀਂ ਬਣਨਾ। ਅੱਜ ਕੱਲ੍ਹ ਬੜਾ ਟ੍ਰੈਂਡ ਚੱਲਦਾ, ਨਿਆਣੇ ਪਾਟੇ ਕੱਪੜੇ ਪਾਉਂਦੇ ਮਹਿੰਗੇ ਮੁੱਲ ਦੇ ਖਰੀਦ ਕੇ। ਚੰਗੇ ਭਲਿਆਂ ਦੇ ਨਾਲੋਂ, ਸਹੀ ਸਲਾਮਤ ਕੱਪੜਿਆਂ ਦੇ ਨਾਲੋਂ ਫਟੇ ਹੋਏ ਕੱਪੜਿਆਂ ਦਾ ਜ਼ਿਆਦਾ ਮੁੱਲ ਆ। ਤੇ ਉਹ ਪਾਟੇ ਹੋਏ ਕੱਪੜੇ ਜਿਨ੍ਹਾਂ ਚੋਂ ਗੋਡੇ ਗਿੱਟੇ ਬਾਹਰ ਆਉਂਦੇ ਆ, ਬੜੇ ਹੀ ਖੁਸ਼, ਉਹਨਾਂ ਦੇ ਧਾਗੇ ਲਮਕ ਰਹੇ ਆ। ਕਈ ਤਾਂ ਵਿਚਾਰੀਆਂ ਪਿੰਡਾਂ 'ਚ ਮਾਵਾਂ ਪੋਚਾ ਸਮਝ ਕੇ ਉਹਨੂੰ ਫੇਰਨ ਲੱਗ ਜਾਂਦੀਆਂ ਧਰਤੀ ਤੇ, ਕਹਿਣਾ ਖਰਿਆ ਨਿਆਣੇ ਨੇ ਡਿੱਗ ਡੁੱਗ ਕੇ ਪੜਵਾ ਲਏ ਕੱਪੜੇ। ਫਿਰ ਨਿਆਣੇ ਲੜਨ ਲੱਗ ਜਾਂਦੇ ਬਈ ਮੰਮੀ ਜੀ ਇਹ ਕੀ ਕੀਤਾ ਤੁਸੀਂ, ਇਹ ਤਾਂ ਬਹੁਤ ਮਹਿੰਗੀ ਸੀਗੀ ਪੈਂਟ ਮੇਰੀ, ਇਹ ਕਮੀਜ਼ ਮੇਰੀ ਬਹੁਤ ਪਾਟੀ ਸੀ।
ਅੱਗੇ ਪਹਿਲਾਂ ਫਟੇ ਹੋਏ ਕੱਪੜੇ ਜਿਹੜਾ ਕੋਈ ਪਾਉਂਦਾ ਸੀ, ਉਹਦੀ ਪਹਿਚਾਣ ਕੀ ਸੀ? ਉਹਨੂੰ ਮੰਗਤਾ ਸਮਝਿਆ ਜਾਂਦਾ ਸੀ, ਮੰਗਤਾ। ਕਹਿਣਾ ਜੇ ਇਹਦੇ ਕੱਪੜੇ ਪਾਟੇ ਆ, ਇਹ ਵਿਚਾਰਾ ਆ, ਇਹ ਮੰਗਤਾ ਆ, ਇਹਨੂੰ ਥੋੜਾ ਜਿਹਾ ਦੇ ਦਿਓ, ਇਹਦੀ ਜ਼ਰੂਰਤ ਪੂਰੀ ਹੋ ਜੂਗੀ। ਹੁਣ ਅਸੀਂ ਹੱਥ ਚੱਕ ਕੇ ਤਾਂ ਕਹਿੰਦੇ ਆ, ਪ੍ਰਭੂ ਅਸੀਂ ਤੇਰੇ ਧੀਆਂ ਤੇ ਪੁੱਤਰ ਆ, ਤੂੰ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ ਪ੍ਰਭੂ, ਤੇ ਕੱਪੜੇ ਮੰਗਤਿਆਂ ਵਾਲੇ ਪਾਉਂਦੇ ਆ। ਸਾਡਾ ਪ੍ਰਭੂ ਬਾਦਸ਼ਾਹਾਂ ਦਾ ਬਾਦਸ਼ਾਹ ਆ। ਬਹੁਤ ਜ਼ਰੂਰੀ ਆ ਕਿ ਅਸੀਂ ਜੈਂਟਲ ਵੇ ਦੇ ਨਾਲ ਡਰੈਸ ਅਪ ਹੋਈਏ, ਸਹੀ ਤਰੀਕੇ ਦੇ ਨਾਲ ਅਸੀਂ ਆਪਣੇ ਵਸਤਰ ਜਿਹੜੇ ਉਹਨਾਂ ਦੀ ਚੋਣ ਕਰੀਏ, ਤਾਂ ਜੋ ਅਸੀਂ ਕਿਸੇ ਨੂੰ ਇਦਾਂ ਦੇ ਨਜ਼ਰ ਨਾ ਆਈਏ ਕਿ ਉਹ ਸਾਨੂੰ ਕਵੇ ਤੁਸੀਂ ਤਾਂ ਪਰਮੇਸ਼ਵਰ ਦੇ ਲਈ ਇਦਾਂ ਕਹਿੰਦੇ ਆ, ਤੁਹਾਡਾ ਪਰਮੇਸ਼ਵਰ ਤੁਹਾਨੂੰ ਆਹ ਦਿੰਦਾ ਆ। ਪਰ ਜਦੋਂ ਕੋਈ ਸਾਡੇ ਵੱਲ ਦੇਖੇ ਤੇ ਉਹ ਕਵੇ ਸੱਚਮੁੱਚ ਇਹਨਾਂ ਦਾ ਪਰਮੇਸ਼ਵਰ ਭਲਾ ਤੇ ਮਹਾਨ ਪਰਮੇਸ਼ਵਰ ਹੈ। ਅਸੀਂ ਦੇਖਾਂਗੇ ਜ਼ਬੂਰਾਂ ਦੀ ਕਿਤਾਬ ਉਸ ਦਾ 119 ਨੰਬਰ ਅਧਿਆਇ ਤੇ ਉਸ ਦੀ 105 ਨੰਬਰ ਪੰਕਤੀ ਦੇ ਵਿੱਚ।
ਤੇਰਾ ਬਚਨ ਮੇਰੇ ਪੈਰਾਂ ਲਈ ਦੀਪਕ ਅਤੇ ਮੇਰੇ ਰਾਹ ਦਾ ਚਾਨਣ ਹੈ।
ਹਾਂਜੀ, ਬਾਈਬਲ ਕੀ ਦੱਸਦਾ? ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਅਤੇ ਮੇਰੇ ਰਾਹ ਦਾ ਚਾਨਣ ਹੈ। ਆਪਾਂ ਗੱਲ ਕਰ ਰਹੇ ਹਾਂ ਸ਼ਬਦ ਦੀ, ਵਚਨ ਦੀ, ਤੇ ਉਹ ਕੀ ਕਹਿੰਦਾ? ਤੇਰਾ ਵਚਨ। ਕਿਹਦਾ ਵਚਨ? ਪਰਮੇਸ਼ਵਰ ਦਾ ਵਚਨ ਮੇਰੇ ਪੈਰਾਂ ਲਈ ਦੀਪਕ ਅਤੇ ਮੇਰੇ ਰਾਹ ਦਾ ਚਾਨਣ ਹੈ। ਕਈ ਵਾਰੀ ਅਸੀਂ ਕਨਫਿਊਜ਼ਡ ਹੁੰਨੇ ਆ, ਅਸੀਂ ਕੀ ਕੰਮ ਕਰਨਾ ਆ, ਅਸੀਂ ਕਿੱਥੇ ਨੂੰ ਜਾਈਏ, ਤੇ ਵਚਨ ਕੀ ਦੱਸਦਾ ਆ? ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਆ ਤੇ ਮੇਰੇ ਰਾਹ ਦਾ ਚਾਨਣ ਆ। ਭਾਵ ਵਚਨ ਸਾਡੀ ਅਗਵਾਈ ਕਰਦਾ ਆ ਕਿ ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈ, ਉਹ ਸਾਨੂੰ ਸਿਖਾਉਂਦਾ ਹੈ। ਅਤੇ ਜੋ ਸਾਨੂੰ ਵਚਨ ਚੋਂ ਸਿੱਖਿਆ ਮਿਲਦੀ ਹੈ ਉਹ ਸਾਨੂੰ ਹਨੇਰੇ ਵੱਲ ਨਹੀਂ ਲੈ ਕੇ ਜਾਂਦੀ, ਪਰ ਚਾਨਣ ਦੇ ਵਿੱਚ ਲੈ ਕੇ ਆਉਂਦੀ ਹੈ। ਹਾਲੇਲੂਇਆ। ਤੇ ਉਹ ਸਾਡੇ ਰਾਹ ਦਾ ਚਾਨਣ ਬਣ ਜਾਂਦਾ ਹੈ। ਕਈ ਵਾਰੀ ਆਪਾਂ ਕਹਿੰਦੇ ਮੈਨੂੰ ਕੋਈ ਰਾਹ ਨਜ਼ਰ ਨਹੀਂ ਆਉਂਦਾ। ਤੁਸੀਂ ਉਦੋਂ ਪ੍ਰਾਰਥਨਾ ਕਰਿਆ ਕਰੋ, ਪ੍ਰਭੂ ਤੁਸੀਂ ਕਿਹਾ ਰਾਹ ਮੈਂ ਆ, ਮੇਰਾ ਰਸਤਾ ਮੈਨੂੰ ਨਜ਼ਰ ਆਵੇ। ਤੁਸੀਂ ਦੇਖਿਓ ਤੁਹਾਡੇ ਜੀਵਨ ਦੇ ਵਿੱਚ ਤੁਹਾਡੇ ਰਸਤੇ ਤੁਹਾਨੂੰ ਪੱਧਰੇ ਨਜ਼ਰ ਆਉਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਅਸੀਂ ਦੇਖਾਂਗੇ 119 ਜ਼ਬੂਰ ਦੇ ਵਿੱਚ ਹੀ 130 ਨੰਬਰ ਪੰਕਤੀ ਦੇ ਵਿੱਚ,
ਤੇਰੇ ਬਚਨਾਂ ਦਾ ਖੋਲ੍ਹਣਾ ਚਾਨਣ ਦਿੰਦਾ ਹੈ, ਉਹ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ ਹੈ।
ਹਾਂਜੀ, ਕਿ ਕਹਿੰਦਾ ਤੇਰੇ ਬਚਨਾਂ ਦਾ ਖੋਲ੍ਹਣਾ ਚਾਨਣ ਦਿੰਦਾ ਹੈ, ਉਹ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ ਹੈ। ਕਿੰਨਾ ਸੋਹਣਾ ਸ਼ਬਦ ਹੈ, ਕਹਿੰਦਾ ਤੇਰੇ ਬਚਨਾਂ ਦਾ ਖੋਲ੍ਹਣਾ। ਜਦ ਤੀਕਰ ਬਚਨ ਖੁੱਲੂਗੇ ਨਹੀਂ, ਉਦੋਂ ਤੱਕ ਸਾਨੂੰ ਬੁੱਧ ਦੀ ਪ੍ਰਾਪਤੀ ਨਹੀਂ ਹੋਣੀ, ਉਦੋਂ ਤੱਕ ਸਾਨੂੰ ਸਮਝ ਦੀ ਪ੍ਰਾਪਤੀ ਨਹੀਂ ਹੋਣੀ। ਤੇ ਅਸੀਂ ਕੀ ਕਰਦੇ ਹਾਂ? ਅਸੀਂ ਵਚਨ ਨੂੰ ਹਮੇਸ਼ਾ ਬੰਦ ਰੱਖਦੇ ਹਾਂ, ਵਚਨ ਖੋਲ੍ਹਦੇ ਹੀ ਨਹੀਂ। ਪਰ ਬਾਈਬਲ ਕੀ ਦੱਸਦਾ ਹੈ? ਤੇਰੇ ਵਚਨਾਂ ਦਾ ਖੋਲ੍ਹਣਾ ਸਾਨੂੰ ਸਮਝ ਬਖਸ਼ਦਾ ਆ। ਜੇ ਵਚਨ ਖੁੱਲਣਗੇ ਨਹੀਂ ਤੇ ਸਾਨੂੰ ਚਾਨਣ ਨਹੀਂ ਮਿਲਣਾ, ਪਰ ਜੇ ਖੁੱਲ ਜਾਣਗੇ ਤੇ ਉਹ ਲੋਕ ਜਿਨ੍ਹਾਂ ਨੂੰ ਕੋਈ ਵੀ ਸਮਝ ਨਹੀਂ ਹੈਗੀ, ਇਹ ਉਹਨਾਂ ਨੂੰ ਵੀ ਸਮਝ ਬਖਸ਼ਦਾ ਹੈ। ਕਈਆਂ ਦੇ ਕੋਲ ਵਚਨ ਹੈ, ਪਰ ਉਹਨਾਂ ਨੇ ਆਪਣੇ ਦਿਲ ਦੇ ਵਿੱਚ ਬੰਦ ਕੀਤੇ ਹਨ, ਉਹ ਉਹਨਾਂ ਨੂੰ ਦਿਲ ਚੋਂ ਹੀ ਨਹੀਂ ਖੋਲ੍ਹਦੇ। ਜੇ ਵਚਨ ਤੁਹਾਡੇ ਦਿਲ ਵਿੱਚ ਹਨ ਤੇ ਮੂੰਹ ਰਾਹੀਂ ਖੋਲੋ ਇਹਨਾਂ ਨੂੰ। ਜੇ ਤੁਹਾਡੇ ਹੱਥ ਵਿੱਚ ਹਨ ਤੇ ਇਹਨਾਂ ਨੂੰ ਖੋਲੋ ਤੇ ਅੱਖਾਂ ਦੇ ਰਾਹੀਂ ਅੰਦਰ ਲੈ ਜਾਵੋ। ਪਰ ਜੇ ਅਸੀਂ ਵਚਨ ਨਹੀਂ ਖੋਲਾਂਗੇ ਤੇ ਸਾਨੂੰ ਚਾਨਣ ਨਜ਼ਰ ਨਹੀਂ ਆਵੇਗਾ। ਤੇ ਜੇ ਸਾਨੂੰ ਚਾਨਣ ਨਜ਼ਰ ਨਾ ਆਇਆ ਤੇ ਅਸੀਂ ਹਨੇਰੇ ਵਿੱਚ ਚਲੇ ਜਾਵਾਂਗੇ ਤੇ ਹਨੇਰਾ ਨਾਸ਼ ਕਰ ਦੇਵੇਗਾ। ਪਰ ਸਾਡੇ ਲਈ ਬਹੁਤ ਹੀ ਚੰਗੀ ਗੱਲ ਤੇ ਭਾਗਾਂ ਵਾਲੀ ਗੱਲ ਇਹ ਹੈ ਕਿ ਸਾਨੂੰ ਹਨੇਰੇ ਦੇ ਵਿੱਚੋਂ ਪਰਮੇਸ਼ਵਰ ਨੇ ਹੱਥ ਵਧਾ ਕੇ ਚਾਨਣ ਦੇ ਵਿੱਚ ਲੈ ਆਂਦਾ ਹੈ। ਇਸ ਲਈ ਆਪ ਕੋਸ਼ਿਸ਼ ਕਰਕੇ ਹਨੇਰੇ ਵਿੱਚ ਜਾਣ ਦੀ ਟਰਾਈ ਨਾ ਕਰੋ, ਕੋਸ਼ਿਸ਼ ਨਾ ਕਰੋ, ਆਪਣਾ ਜ਼ੋਰ ਹਨੇਰੇ ਵਿੱਚ ਜਾਣ ਦੇ ਲਈ ਨਾ ਲਗਾਓ, ਪਰ ਆਪਣਾ ਜ਼ੋਰ ਦੂਜਿਆਂ ਨੂੰ ਹਨੇਰੇ ਵਿੱਚੋਂ ਬਾਹਰ ਕੱਢਣ ਦੇ ਲਈ ਲਗਾਓ। ਦੂਜੀ ਗੱਲ, ਵਚਨਾਂ ਦਾ ਖੋਲ੍ਹਣਾ ਸਾਨੂੰ ਚਾਨਣ ਬਖਸ਼ਦਾ ਹੈ। ਉਹ ਕਿੱਦਾਂ ਹੈ? ਜੇ ਮੰਨ ਲਓ ਆਪਾਂ 91 ਨੰਬਰ ਜ਼ਬੂਰ ਪੜ੍ਹਦੇ ਹਾਂ ਕਿ ਸਾਨੂੰ ਉਸ ਜ਼ਬੂਰ ਤੋਂ ਪ੍ਰੋਟੈਕਸ਼ਨ ਮਿਲਦੀ ਹੈ, ਪਰ ਸਾਨੂੰ ਉਸ ਜ਼ਬੂਰ ਦੀ ਸਮਝ ਹੀ ਨਾ ਆਵੇ, ਸਾਨੂੰ ਉਸ ਸ਼ਬਦ ਦੀ ਸਮਝ ਹੀ ਨਾ ਹੋਵੇ ਜਿਹੜਾ ਅਸੀਂ ਮੂੰਹ ਤੋਂ ਬੋਲਦੇ ਹਾਂ, ਤਾਂ ਉਸ ਸ਼ਬਦ ਨੇ ਕੰਮ ਨਹੀਂ ਕਰਨਾ।
ਉਸ ਤੋਂ ਪਹਿਲਾਂ ਸਾਨੂੰ ਸਮਝ ਹੋਣੀ ਚਾਹੀਦੀ ਹੈ, ਤਾਂ ਹੀ ਉਹ ਸ਼ਬਦ ਐਕਟੀਵੇਟ ਹੋਵੇਗਾ। ਜੇ ਇਹ ਬਾਈਬਲ ਹੈ ਤੇ ਜਿਹਨੂੰ ਦੱਬੇ ਪੈਂਦੇ ਆ ਉਹ ਆਪਣੇ ਸਿਰਹਾਣੇ ਰੱਖ ਕੇ ਸੌਂ ਜਵੇ, ਦੱਬੇ ਪੈਣੇ ਬੰਦ ਨਹੀਂ ਹੋਣੇ। ਭਾਵੇਂ ਉਹ ਛਾਤੀ ਤੇ ਰੱਖ ਕੇ ਸੌਂ ਜਵੇ, ਦੱਬੇ ਪੈਣੇ ਬੰਦ ਨਹੀਂ ਹੋਣੇ। ਬਾਈਬਲ ਦੇ ਵਿੱਚ ਤਾਕਤ ਨਹੀਂ ਹੈ, ਬਾਈਬਲ ਦੇ ਉਹਨਾਂ ਅੱਖਰਾਂ ਦੇ ਵਿੱਚ ਤਾਕਤ ਹੈ ਜਿਹੜੇ ਮਨੁੱਖ ਦੇ ਕੰਨਾਂ ਤੇ ਅੱਖਾਂ ਦੇ ਰਾਹੀਂ ਜਾ ਕੇ ਉਹਦੇ ਦਿਲ ਵਿੱਚ ਜੀ ਉੱਠਦੇ ਹਨ, ਤੇ ਜਦੋਂ ਉਹ ਮੂੰਹ ਥਾਣੀ ਜ਼ਿੰਦਾ ਹੋ ਕੇ ਬਾਹਰ ਆਉਂਦੇ ਹਨ ਤੇ ਉਹ ਕੰਮ ਕਰਦੇ ਹਨ। ਬਾਈਬਲ ਦੇ ਵਿੱਚ ਤੇ ਊੜੇ ਐੜੇ ਦਾ ਜਾਂ ਅੰਗਰੇਜ਼ੀ ਦਾ ਜਾਂ ਹਿੰਦੀ ਦੇ ਅੱਖਰਾਂ ਦਾ ਜੋੜ ਲਾ ਕੇ ਇੱਕ ਲਿਖਤ ਲਿਖੀ ਗਈ ਹੈ। ਕੁਝ ਮਨੁੱਖ ਇਹਨੂੰ ਸਾੜ ਸਕਦੇ ਹਨ, ਕੁਝ ਇਸ ਦੀ ਨਰਾਦਰੀ ਕਰ ਸਕਦੇ ਹਨ, ਕਿਉਂਕਿ ਬਾਈਬਲ ਇੱਕ ਕਿਤਾਬ ਹੈ, ਇਹਦੇ ਕਾਗਜ਼ ਦੇ ਵਿੱਚ ਤਾਕਤ ਨਹੀਂ ਹੈ। ਕੋਈ ਇਹ ਆਪਣੇ ਮਨ ਵਿੱਚ ਭੁਲੇਖਾ ਨਾ ਰੱਖੇ ਕਿ ਜੇ ਅਸੀਂ ਬਾਈਬਲ ਦੇ ਚਾਰ ਕਾਗਜ਼ ਪਾੜ ਦੇਵਾਂਗੇ ਤੇ ਪਤਾ ਨਹੀਂ ਇਹਨਾਂ ਦੇ ਰੱਬ ਦਾ ਕੁਛ ਅਸੀਂ ਵਿਗਾੜ ਸਕਾਂਗੇ। ਜੇ ਅਸੀਂ ਬਾਈਬਲ ਨੂੰ ਜਲਾ ਦੇਵਾਂਗੇ ਤੇ ਸ਼ਾਇਦ ਯਿਸੂ ਮਸੀਹ ਦਾ ਜਾਂ ਯਹੋਵਾ ਪਰਮੇਸ਼ਵਰ ਦਾ ਕੁਛ ਵਿਗੜ ਜਾਵੇਗਾ। ਇੱਕ ਬਾਈਬਲ ਸੜ ਜਾਵੇਗੀ, ਹਜ਼ਾਰਾਂ ਬਾਈਬਲਾਂ ਹੋਰ ਛਪ ਸਕਦੀਆਂ ਹਨ, ਹੋਰ ਛਪਣਗੀਆਂ। ਹਜ਼ਾਰ ਸਾੜੋਗੇ, ਲੱਖਾਂ ਛਪਣਗੀਆਂ। ਪਰ ਸ਼ਬਦ ਨੂੰ ਨਾ ਕੋਈ ਸਾੜ ਸਕਦਾ ਹੈ, ਨਾ ਇਸ ਦਾ ਕੋਈ ਨੁਕਸਾਨ ਕਰ ਸਕਦਾ ਹੈ, ਕਿਉਂਕਿ ਸ਼ਬਦ ਜਿੰਦਾ ਸੀ, ਜਿੰਦਾ ਹੈ ਅਤੇ ਜਿੰਦਾ ਰਹੇਗਾ, ਅਤੇ ਉਹ ਸ਼ਬਦ ਸਾਡੇ ਦਿਲਾਂ ਦੇ ਵਿੱਚ ਹੈ। ਜਿਸ ਸ਼ਬਦ ਦੀ ਅਸੀਂ ਗੱਲ ਕਰਦੇ ਹਾਂ, ਬਾਈਬਲ ਦੇ ਵਿੱਚ ਤਾਂ ਸਿਰਫ ਉਹਦਾ ਨਾਮ ਲਿਖਿਆ ਹੈ ਅਤੇ ਰਸਤਾ ਲਿਖਿਆ ਹੈ ਕਿ ਉਸ ਸ਼ਬਦ ਤੱਕ ਪਹੁੰਚਣਾ ਕਿੱਦਾਂ ਹੈ, ਉਸ ਸ਼ਬਦ ਨੂੰ ਮਿਲਣਾ ਕਿੱਦਾਂ ਹੈ, ਉਸ ਸ਼ਬਦ ਦੀ ਕਿਰਪਾ ਆਪਣੇ ਜੀਵਨ ਵਿੱਚ ਲੈਣੀ ਕਿੱਦਾਂ ਹੈ। ਇਹ ਤਾਂ ਇੱਕ ਰੈਸਿਪੀ ਬੁੱਕ ਹੈ, ਇਹ ਤਾਂ ਇੱਕ ਨੁਕਤਾ ਹੈ, ਨੁਕਤਾ ਜਿਸ ਵਿੱਚ ਨੁਕਤੇ ਦੱਸੇ ਗਏ ਹਨ। ਪਰ ਨੁਕਤੇ ਤੋਂ ਬਣ ਕੇ ਜਿਹੜੀ ਚੀਜ਼ ਤਿਆਰ ਹੁੰਦੀ ਹੈ ਉਹ ਇਹਦੇ ਵਿੱਚ ਨਹੀਂ, ਉਹ ਤਾਂ ਸਾਡੇ ਅੰਦਰ ਹੈ, ਸਾਡੇ ਅੰਦਰ, ਤੇ ਕੋਈ ਉਸ ਨੂੰ ਖੋ ਨਹੀਂ ਸਕਦਾ। ਅਤੇ ਜਿਹੜੇ ਉਸ ਸ਼ਬਦ ਨੂੰ ਆਪਣੇ ਅੰਦਰ ਸਟੋਰ ਕਰ ਲੈਣਗੇ, ਮੌਤ ਵੀ ਉਹਨਾਂ ਦੇ ਉੱਤੇ ਰਾਜ ਨਹੀਂ ਕਰ ਸਕਦੀ।
ਉਹ ਕਿਹੜੀ ਮੌਤ ਦੀ ਗੱਲ ਹੁੰਦੀ ਹੈ? ਜਿਸਮ ਤਾਂ ਨਾਸ਼ਵਾਨ ਹਨ, ਚਾਹੇ ਯਿਸੂ ਮਸੀਹ ਦੇ ਵਿੱਚ ਚੱਲਣ ਵਾਲੇ ਲੋਕ ਹੋਣ ਉਹ ਵੀ ਮਰਦੇ ਹਨ, ਤੇ ਜਿਹੜੇ ਯਿਸੂ ਮਸੀਹ ਦਾ ਨਾਮ ਲੈਣਾ ਨਹੀਂ ਚਾਹੁੰਦੇ ਉਹ ਵੀ ਮਰ ਜਾਂਦੇ ਹਨ। ਉਹ ਸਾਨੂੰ ਮਿਹਣਾ ਨਹੀਂ ਦੇ ਸਕਦੇ ਕਿ ਤੁਸੀਂ ਬਿਮਾਰ ਕਿਉਂ ਹੁੰਦੇ ਹੋ, ਤੁਸੀਂ ਮਰਦੇ ਕਿਉਂ ਹੋ। ਕਦੀ ਤੁਹਾਡੇ ਨਾਲ ਲੋਕ ਇਦਾਂ ਦੀਆਂ ਗੱਲਾਂ ਕਰਨ ਤੇ ਨਿਰਾਸ਼ ਨਾ ਹੋ ਜਾਇਓ ਕਿ ਸਾਨੂੰ ਜੀ ਫਲਾਣੇ ਨੇ ਕਹਿਤਾ ਤੁਸੀਂ ਬਿਮਾਰ ਕਿਉਂ। ਇਸ ਧਰਤੀ ਤੇ ਹਰੇਕ ਮਨੁੱਖ ਚੰਗੇ ਮੰਦੇ ਸਮੇਂ ਦੇ ਵਿੱਚੋਂ ਨਿਕਲਦਾ ਹੈ, ਪਰ ਸਾਡੇ ਲਈ ਖੁਸ਼ੀ ਦੀ ਗੱਲ ਇਹ ਹੈ, ਉਹਨਾਂ ਨੂੰ ਦੱਸ ਦਿਓ ਜਿਸਮ ਦੇ ਮਰਨ ਦੇ ਬਾਅਦ ਵੀ ਅਸੀਂ ਜਿੰਦਾ ਰਹਿਣਾ ਹੈ। ਇਹੀ ਸਾਡੇ ਲਈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ। ਅਤੇ ਜਿਨ੍ਹਾਂ ਦੇ ਅੰਦਰ ਉਹ ਸ਼ਬਦ ਚਲੇ ਜਾਵੇਗਾ ਉਹਨਾਂ ਦੀਆਂ ਆਤਮਾਵਾਂ ਨਾਸ਼ ਨਹੀਂ ਹੋਣਗੀਆਂ, ਨਾ ਨਰਕਾਂ ਦੀ ਅੱਗ ਵਿੱਚ ਜਾਣਗੀਆਂ, ਪਰ ਹਮੇਸ਼ਾ ਦੇ ਲਈ ਅਬਦੀ ਜੀਵਨ ਪ੍ਰਾਪਤ ਕਰਕੇ ਸ਼ਬਦ ਦੇ ਨਾਲ ਸ਼ਬਦ ਦੇ ਸੱਜੇ ਹੱਥ ਖੜੀਆਂ ਹੋਣਗੀਆਂ। ਹਾਲੇਲੂਇਆ। ਇਸ ਲਈ ਇਸ ਸ਼ਬਦ ਨੂੰ ਆਪਣੇ ਅੰਦਰ ਲੈ ਲਵੋ। ਇਹ ਸ਼ਬਦ ਸਾਨੂੰ ਬੁੱਧੀ ਦਿੰਦਾ ਹੈ। ਮਨੁੱਖਾਂ ਦੇ ਪਿੱਛੇ ਭੱਜਣਾ ਬੰਦ ਕਰ ਦਿਓ, ਸ਼ਬਦ ਦੇ ਪਿੱਛੇ ਭੱਜਣਾ ਸ਼ੁਰੂ ਕਰੋ। ਵਚਨ 'ਚ ਲਿਖਿਆ, ਉਹਦੇ ਰਾਜ ਨੂੰ ਭਾਲੋ, ਸਾਰੀਆਂ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਮਿਲਣਗੀਆਂ। ਅਸੀਂ ਭੱਜ ਨੱਠ ਕਰਦੇ ਹਾਂ ਚੀਜ਼ਾਂ ਦੇ ਪਿੱਛੇ, ਚੀਜ਼ਾਂ ਖਤਮ ਹੋ ਜਾਣੀਆਂ, ਜ਼ਰੂਰੀ ਆ ਸਾਡੇ ਜੀਵਨ ਵਿੱਚ ਹੋਣ, ਪਰ ਇਹ ਟਿਕੀਆਂ ਨਹੀਂ ਰਹਿੰਦੀਆਂ। ਪਰ ਕਿੰਨਾ ਚੰਗਾ ਹੋਵੇ ਕਿ ਚੀਜ਼ਾਂ ਦੀ ਰਚਨਾ ਕਰਨ ਵਾਲਾ ਸਾਡੇ ਨਾਲ ਹੋਵੇ, ਜਿੱਥੇ ਜੀ ਕਰੇ ਉੱਥੇ ਹੀ ਅਸੀਂ ਉਹਨਾਂ ਨੂੰ ਹਾਜ਼ਰ ਕਰ ਲਈਏ। ਹਾਲੇਲੂਇਆ। ਹੁਣ ਮੰਨ ਲਵੋ ਕਿ ਸਾਡੇ ਕੋਲ ਮੋਬਾਈਲ, ਅਸੀਂ ਬਹੁਤ ਪ੍ਰਾਰਥਨਾ ਕਰਕੇ ਪ੍ਰਭੂ ਜੀ ਮੈਨੂੰ ਮੋਬਾਈਲ ਦੇ ਦਿਓ, ਮੋਬਾਈਲ ਦੇ ਦਿਓ, ਮੈਂ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰਿਆ ਕਰਾਂਗਾ। ਸਾਨੂੰ ਮੋਬਾਈਲ ਮਿਲ ਗਿਆ, ਪਰ ਕਿਸੇ ਕਰਕੇ ਉਹ ਮੋਬਾਈਲ ਘਰੇ ਹੀ ਅਸੀਂ ਭੁੱਲ ਗਏ। ਤੇ ਹੁਣ ਸਾਨੂੰ ਜ਼ਰੂਰਤ ਆ ਕਿ ਅਸੀਂ ਕਮਿਊਨੀਕੇਟ ਕਰਨਾ, ਸਾਨੂੰ ਮਦਦ ਦੀ ਜ਼ਰੂਰਤ ਆ, ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ। ਹੁਣ ਮੋਬਾਈਲ ਸਾਡੇ ਕੋਲ ਹੈ ਨਹੀਂ, ਮੋਬਾਈਲ ਤਾਂ ਘਰੇ ਪਿਆ ਰਹਿ ਗਿਆ, ਚੀਜ਼ ਤਾਂ ਹੈਗੀ ਆ, ਪਰ ਜਦੋਂ ਜ਼ਰੂਰਤ ਆ ਉਦੋਂ ਤੁਹਾਡੇ ਕੋਲ ਨਹੀਂ ਆ, ਤੇ ਫਿਰ ਤੁਸੀਂ ਕੀ ਕਰੋਗੇ? ਤੁਹਾਨੂੰ ਹੋਰ ਕਿਸੇ ਪਾਸੇ ਨੂੰ ਭੱਜਣਾ ਪੈਣਾ। ਪਰ ਜਿਨ੍ਹਾਂ ਦੇ ਕੋਲ ਸ਼ਬਦ ਆ, ਚੀਜ਼ ਭਾਵੇਂ ਉਹਨਾਂ ਤੋਂ ਦੂਰ ਹੀ ਆ, ਮਟੀਰੀਅਲ ਭਾਵੇਂ ਉਹਨਾਂ ਤੋਂ ਦੂਰ ਹੀ ਆ, ਪਰ ਉਦੋਂ ਹੀ ਹੱਥ ਚੁੱਕ ਕੇ ਕਹਿੰਦੇ ਪ੍ਰਭੂ ਮੈਂ ਇੱਥੇ ਆ, ਤੁਸੀਂ ਮੇਰੀ ਮਦਦ ਦੇ ਲਈ ਨਾਲ ਆ, ਮੈਂ ਬੰਦਿਆਂ ਨੂੰ ਸੱਦ ਕੇ ਕੀ ਕਰਨਾ, ਤੁਸੀਂ ਆਪੇ ਹੀ ਮੈਨੂੰ ਬਚਾ ਲੈਣਾ ਆ।
ਪ੍ਰਭੂ ਜੀ, ਮੈਂ ਖਾਣਾ ਲਿਆਉਣਾ ਸੀ, ਮੈਨੂੰ ਭੁੱਲ ਗਿਆ, ਪਰ ਮੈਨੂੰ ਕਾਹਦੀ ਕਮੀ ਆ? ਜੀਵਨ ਦੀ ਰੋਟੀ ਤਾਂ ਮੇਰੇ ਕੋਲ ਆ। ਮਨੁੱਖ ਸਿਰਫ ਰੋਟੀ ਨਾਲ ਨਹੀਂ, ਹਰੇਕ ਉਸ ਵਚਨ ਦੇ ਨਾਲ ਜਿੰਦਾ ਰਹਿੰਦਾ ਜਿਹੜਾ ਪਰਮੇਸ਼ਵਰ ਦੇ ਮੂੰਹ ਤੋਂ ਨਿਕਲਦਾ ਆ। ਹਾਲੇਲੂਇਆ। ਤੁਸੀਂ ਏਦਾਂ ਕਹਿਣਾ ਆ ਤਾਂ ਪਰਮੇਸ਼ਵਰ ਨੇ ਤੁਹਾਡੇ ਲਈ ਇੰਤਜ਼ਾਮ ਕਰ ਦੇਣਾ ਆ। ਉਹ ਕਿਸੇ ਵੀ ਤਰ੍ਹਾਂ ਦਾ ਇੰਤਜ਼ਾਮ ਹੋ ਸਕਦਾ ਆ। ਇਸ ਲਈ ਅਸੀਂ ਮਟੀਰੀਅਲ ਦੇ ਪਿੱਛੇ ਨਹੀਂ ਜਾਣਾ, ਪਰ ਸ਼ਬਦ ਦੇ ਪਿੱਛੇ ਜਾਣਾ ਆ ਅਤੇ ਸ਼ਬਦ ਨੂੰ ਆਪਣੇ ਨਾਲ ਰੱਖਣਾ, ਉਹਨੂੰ ਦਿਲ ਵਿੱਚ ਰੱਖਣਾ। ਜਦੋਂ ਸ਼ਬਦ ਤੁਹਾਡੇ ਵਿੱਚ ਤੇ ਤੁਹਾਡਾ ਜੀਵਨ ਸ਼ਬਦ ਦੇ ਵਿੱਚ ਹੋਵੇਗਾ, ਕੋਈ ਬਿਮਾਰੀ, ਕੋਈ ਵੈਰੀ ਦੀ ਤਾਕਤ ਤੁਹਾਡੇ ਉੱਤੇ ਕਬਜ਼ਾ ਨਹੀਂ ਕਰ ਸਕਦੀ। ਤੁਸੀਂ ਕਿਰਪਾ ਆਪਣੇ ਕੋਲ ਰੱਖ ਕੇ ਦੂਜਿਆਂ ਨੂੰ ਵੰਡਣ ਵਾਲੇ ਹੋ ਜਾਓਗੇ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਲੈ ਕੇ ਹਮੇਸ਼ਾ ਤੀਕਰ ਤੁਹਾਡੇ ਤੱਕ ਬਣੀ ਰਵੇ। ਆਮੀਨ।
ਸਭ ਖੜੇ ਹੋ ਜਾਈਏ ਪਲੀਜ਼।
Kindly all stand up, please.
ਜਿੱਥੇ ਵੀ ਤੁਸੀਂ ਹੋ, ਆਪਣੀ ਜਗ੍ਹਾ ਤੇ ਖੜੇ ਹੋ ਜਾਓ
Wherever you are, kindly stand on your places.
ਅਤੇ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੋ ਕਿ ਉਹ ਪਵਿੱਤਰ ਆਤਮਾ ਨੂੰ ਅੱਜ ਤੁਹਾਡੇ ਉੱਤੇ ਆਣ ਦੇਵੇ।
And pray in front of the God that let He bring Holy Spirit upon you.
ਅਤੇ ਜਦ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ,
And when the Holy Spirit will come upon you,
ਤੇ ਮੇਰੇ ਬਾਈਬਲ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ
and so in my Bible it is written like this,
ਬਈ ਤੁਸੀਂ ਸ਼ਕਤੀ ਪਾਓਗੇ।
that you will have power.
ਅਤੇ ਅੱਜ ਇਹ ਵਕਤ ਹੈ ਕਿ ਖੋਜੇਵਾਲ ਦੀ ਧਰਤੀ ਦੇ ਉੱਤੇ
And it is the time that on the land of Khojewala,
ਤੁਸੀਂ ਸ਼ਕਤੀ ਪਾਉਣ ਲਈ ਤਿਆਰ ਹੋ ਜਾਓ।
that you make yourself ready to receive the power.
ਪਵਿੱਤਰ ਆਤਮਾ ਤੁਹਾਨੂੰ ਇੱਥੇ ਛੂਵੇਗਾ,
The Holy Spirit will touch your hair, and your life will change.
ਤੁਹਾਡੀ ਜ਼ਿੰਦਗੀ ਬਦਲ ਜਾਏਗੀ ਅਤੇ ਤੁਸੀਂ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਬਦਲ ਦੋਗੇ।
And you will be the ones to change thousands of lives.
ਰੱਬ ਅੱਜ ਤੁਹਾਨੂੰ ਇਹ ਅਪਰਚੂਨਿਟੀ ਦੇ ਰਿਹਾ ਹੈ।
God is giving you an opportunity today.
ਅੱਜ ਤੁਹਾਡੇ ਕੋਲ ਇਹ ਮੌਕਾ ਹੈ
And you have some chance today that you receive it.
ਬਈ ਤੁਸੀਂ ਲੈ ਲਵੋ। ਯਿਸੂ ਮਸੀਹ ਨਾਸਰੀ ਦੇ ਜ਼ਿੰਦਾ ਨਾਮ ਵਿੱਚ
In the name of Jesus Christ of Nazareth.
ਆਈਏ ਆਪਣੇ ਹੱਥਾਂ ਨੂੰ ਉਠਾ ਲਈਏ,
Let us all raise our hands
ਪਵਿੱਤਰ ਆਤਮਾ ਦਾ ਸਵਾਗਤ ਕਰੀਏ,
and welcome Holy Spirit.
ਪਵਿੱਤਰ ਆਤਮਾ ਦਾ ਸਵਾਗਤ ਕਰੀਏ।
And welcome Holy Spirit.
Hallelujah. Hallelujah. Hallelujah.
Hallelujah. Hallelujah. Thank you, Jesus. ਸਭ ਗਾਈਏ। Fresh anointing. Fresh, ਤਾਜ਼ਾ ਅਭਿਸ਼ੇਕ ਆ ਰਿਹਾ ਹੈ। Jesus. Hallelujah. ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ
And I feel like this.
ਕਿ ਕਿਸੇ ਪੇਟ ਦੇ ਅੰਦਰ ਇੱਕ ਗੋਲਾ ਘੁੰਮ ਰਿਹਾ ਹੈ
There is a circle roaming in someone's stomach.
ਅਤੇ ਉਹ ਗੋਲਾ ਕਦੇ ਪੇਟ ਦੇ ਉੱਪਰ ਜਾਂਦਾ ਹੈ ਤੇ ਕਦੇ ਨੀਚੇ ਆਉਂਦਾ ਹੈ।
And sometimes that circle goes up or sometimes it goes down.
ਮੈਂ ਉਸ ਵਿਅਕਤੀ ਨੂੰ, ਉਸ ਪ੍ਰਾਣੀ ਨੂੰ ਕਹਿੰਦਾ ਕਿ ਉਹ ਅੱਗੇ ਆ ਜਾਵੇ
And I tell that soul, that person to come forward.
ਅਤੇ ਬਹੁਤ ਲੰਬੇ ਸਮੇਂ ਤੋਂ ਹੈ।
It has been happening since long time.
ਜਿਸ ਵੀ ਵਿਅਕਤੀ ਦੇ ਪੇਟ ਦੇ ਵਿੱਚ ਇਹ ਗੋਲਾ ਹੈ,
Whosoever person has a ball in his stomach, they can come forward.
ਉਹ ਅੱਗੇ ਆ ਸਕਦੇ ਹਨ। सिर्फ वो ही लोग आगे आए
Only those people come forward
जिनके पेट में गोला घूमता है।
who have a ball roaming in their stomach.
ਜਿਨ੍ਹਾਂ ਦੇ ਪੇਟ ਦੇ ਵਿੱਚ ਗੋਲਾ ਹੈ, ਸਿਰਫ ਉਹੀ ਵਿਅਕਤੀ ਅੱਗੇ ਆਣ।
All those who have a ball in their stomach.
ਅੱਜ ਮੈਂ ਇਸ ਜਗ੍ਹਾ ਦੇ ਉੱਤੇ ਪਰਮੇਸ਼ਵਰ ਦੇ ਨਾਮ ਦੇ ਵਿੱਚ ਕੰਮ ਹੁੰਦਾ ਵੇਖ ਰਿਹਾ ਹਾਂ।
And I see at this place the work of God happening.
ਪਰਮੇਸ਼ਵਰ ਦਾ ਕੰਮ ਇੱਥੇ ਹੋ ਰਿਹਾ ਹੈ।
The work of God is happening over here.
ਪਰਮੇਸ਼ਵਰ ਦਾ ਕੰਮ ਹੋ ਰਿਹਾ ਹੈ ਅਤੇ ਅੱਜ ਬਹੁਤ ਸਾਰੇ ਲੋਕਾਂ ਦੇ ਬੰਧਨ ਟੁੱਟਣਗੇ
The work of God is happening. And many people's bondages will break.
ਅਤੇ ਬਹੁਤ ਸਾਰੇ ਲੋਕ ਆਜ਼ਾਦ ਹੋ ਜਾਣਗੇ
And many people will be liberated.
ਅਤੇ ਲੋਕਾਂ ਨੂੰ ਸ਼ਾਂਤੀ ਮਿਲੇਗੀ, ਕਿਉਂਕਿ ਸ਼ਾਂਤੀ ਦਾ ਰਾਜਕੁਮਾਰ Yishu Masih ਅੱਜ ਤੁਹਾਨੂੰ ਛੂ ਰਿਹਾ ਹੈ।
And they will have peace. For the Prince of Peace, Jesus Christ, He's touching you.
ਅੱਜ ਤੁਹਾਨੂੰ ਛੂ ਰਿਹਾ ਹੈ ਅਤੇ ਅੱਜ ਇੱਥੇ ਬੰਧਨ ਟੁੱਟਣਗੇ।
He's touching you. And over here, bondages will break.
ਅੱਜ ਜਿੰਨੇ ਵੀ ਲੋਕ ਅੱਜ ਇਸ ਆਵਾਜ਼ ਨੂੰ ਸੁਣ ਕੇ ਅੱਗੇ ਆਏ ਹਨ,
All those people who have come forward after listening to his voice,
ਪਵਿੱਤਰ ਆਤਮਾ ਦੀ ਆਵਾਜ਼ ਹੈ ਇਹ।
this is the voice of the Holy Spirit.
ਓ ਪਵਿੱਤਰ ਆਤਮਾ ਜੀ,
Oh, Holy Spirit.
My God,
Oh,
ਪਵਿੱਤਰ ਆਤਮਾ ਜੀ,
Holy Spirit.
हाथ उठाइए एक बार सब जन। ਠੀਕ ਹੈ। Thank you, Jesus. ਐਸੇ ਵੇਲੇ ਪਵਿੱਤਰ ਆਤਮਾ ਇਸ ਪੰਡਾਲ ਦੇ ਵਿੱਚ ਮੰਡਲਾ ਰਿਹਾ ਹੈ।
At the same time, the Holy Spirit is roaming in this congregation.
ਪਵਿੱਤਰ ਆਤਮਾ ਸਾਡੇ ਵਿੱਚ ਹੈ।
Holy Spirit is in the midst of us.
ਬਹੁਤ ਸਾਰੇ ਦੁਸ਼ਟ ਆਤਮਾ ਇਸ ਵੇਲੇ ਚੀਕਾਂ ਮਾਰ ਕੇ ਨਿਕਲ ਜਾਣਗੇ।
Many evil spirits will shout and get out from here.
ਅੱਜ ਯਿਸੂ ਮਸੀਹ ਦੇ ਨਾਂ 'ਚ ਅਸੀਂ ਇਹਨਾਂ ਸਾਰੇ ਭੈੜੇ ਆਤਮਿਆਂ ਨੂੰ ਹੁਕਮ ਦਿੰਦੇ ਹਾਂ
We command all these worse evil spirits,
ਬਈ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਨਿਕਲ ਜਾਓ।
go out of this life now.
ਅਸੀਂ ਐਸੇ ਵੇਲੇ ਇਹਨਾਂ ਨੂੰ ਹੁਕਮ ਲਾਉਂਦੇ ਹਾਂ,
At this time, we command them,
ਇਹਨਾਂ ਦੀਆਂ ਜ਼ਿੰਦਗੀਆਂ ਨੂੰ ਛੱਡੋ, ਇਹਨਾਂ ਦੀਆਂ ਜ਼ਿੰਦਗੀਆਂ ਤੋਂ ਬਾਹਰ ਜਾਓ।
leave their lives, go out of their lives, out,
Out! Out!
out,
ਯਿਸੂ ਦੇ ਨਾਮ ਦੇ ਵਿੱਚ ਉਖੜ ਜਾਓ।
uproot in the name of Jesus Christ.
Hallelujah. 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 Out!
Out, out, go in the name of Jesus Christ.
Out! ਜਾਓ ਯਿਸੂ ਮਸੀਹ ਦੇ ਨਾਮ ਵਿੱਚ। Touch! Hallelujah. Hallelujah. ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੈ।
Holy Spirit, we welcome you.
ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੈ।
Holy Spirit, you welcome.
ਬਹੁਤ ਸਾਰੇ ਲੋਕ ਨੇ ਜਿਹੜੇ ਸ਼ੈਤਾਨ ਨੇ ਆਪਣੇ ਰੱਸਿਆਂ ਦੇ ਨਾਲ ਬੰਨੇ ਹੋਏ ਹਨ
Many people who have been bound by the ropes of Satan.
ਅਤੇ ਅੱਜ ਐਸੇ ਵੇਲੇ ਪਵਿੱਤਰ ਆਤਮਾ ਦੀ ਅੱਗ ਸਵਰਗਾਂ ਤੋਂ ਆ ਰਹੀ ਹੈ।
At this time right now, the spirit of the Is coming from the heaven.
ਅਤੇ ਉਹਨਾਂ ਦੇ ਰੱਸੇ ਸੜ ਰਹੇ ਹਨ।
And all their robes are getting Their robes are getting ash.
ਉਹਨਾਂ ਦੇ ਰੱਸੇ ਸੁਆਹ ਹੋ ਰਹੇ ਹਨ। ਇਲਮ ਦੀਆਂ ਤਾਕਤਾਂ ਖਤਮ ਹੋ ਰਹੀਆਂ ਹਨ।
All sorcery powers are getting finished.
ਇਲਮ ਦੀਆਂ ਤਾਕਤਾਂ ਖਤਮ ਹੋ ਰਹੀਆਂ ਹਨ।
All that has been sorcered against you, they are getting diminished right now.
ਐਸੇ ਵੇਲੇ ਭਸਮ ਹੋ ਰਹੀਆਂ ਹਨ। ਪ੍ਰਾਰਥਨਾ ਯੋਧੇ ਲੋਕਾਂ ਦੇ ਵਿੱਚ ਜਾਈਏ ਤੇ ਉਹਨਾਂ ਨੂੰ ਸੰਭਾਲੀਏ।
Oh, all the praise warriors go.
ਸਿਰਫ ਉਹੀ ਲੋਕ ਜਿਹੜੇ ਦੂਜਿਆਂ ਲਈ ਪ੍ਰਾਰਥਨਾ ਕਰ ਸਕਦੇ ਹਨ।
Only those people who can pray for others.
ਅਤੇ ਜਿੰਨੇ ਵੀ ਦੁਸ਼ਟ ਆਤਮਾ ਦੇ ਪੀੜਤ ਖੇਡ ਰਹੇ ਹਨ,
All those who are bound and tormented by the evil spirits.
ਉਹਨਾਂ ਲਈ ਪ੍ਰਾਰਥਨਾ ਕਰ ਦਈਏ।
And pray for them.
ਐਸੇ ਵੇਲੇ ਯੀਸ਼ੂ ਦੀ ਅੱਗ ਉਤਰ ਰਹੀ ਹੈ।
Right now. The Spirit of the Lord Jesus is coming.
Yishu ਦੀ ਅੱਗ ਉਤਰ ਰਹੀ ਹੈ।
The Spirit of Jesus is coming.
ਹਰ ਬੰਧਨ ਟੁੱਟ ਰਿਹਾ ਹੈ।
Every